ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖੀ ਹੋਈ ਚੰਡੀ ਦੀ ਵਾਰ ਆ ਜਿਹੜੀ, ਉਹਦੇ ਬਾਰੇ ਪੜਾਂਗੇ। ਪਿਛਲੀ ਕਲਾਸ ਦੇ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਲਿਖਿਆ? ਦਸਮ ਗ੍ਰੰਥ ਲਿਖਿਆ ਤੇ ਉਹਦੇ ਵਿੱਚ ਕਿੰਨੇ ਚੈਪਟਰ ਨੇ? ਅਠਾਰਾਂ। ਛੇਵੇਂ ਨੰਬਰ ਤੇ ਕੀ ਹੈਗੀ ਆ? ਚੰਡੀ ਦੀ ਵਾਰ। ਉਹ ਸਿਲੇਬਸ ਦੇ ਵਿੱਚ ਆ, ਤਾਂ ਕਰਕੇ ਆਪਾਂ ਇਹਨੂੰ ਪੂਰੀ ਡਿਟੇਲ ਦੇ ਵਿੱਚ ਕਰਨਾ। ਸੋ ਚੰਡੀ ਦੀ ਵਾਰ, ਚੰਡੀ ਦੀ ਵਾਰ ਦੇ ਕੁਝ ਹੋਰ ਨਾਮ ਨੇ। ਸੋ ਚੰਡੀ ਦੀ ਵਾਰ ਨੂੰ ਹੋਰ ਕਿਹੜੇ-ਕਿਹੜੇ ਨਾਵਾਂ ਨਾਲ ਅਸੀਂ ਜਾਣਦੇ ਹਾਂ? ਵਾਰ ਸ਼੍ਰੀ ਭਗਉਤੀ ਜੀ ਕੀ, ਵਾਰ ਦੁਰਗਾ ਕੀ, ਠੀਕ ਹੈ, ਦੋ ਨਾਮ ਇਹਦੇ ਹੋਰ ਨੇ। ਤੇ ਇਹਨਾਂ ਦੇ ਵਿੱਚੋਂ ਵਾਰ ਸ਼੍ਰੀ ਭਗਉਤੀ ਜੀ ਕੀ, ਇਹ ਕੀ ਇਹਦਾ ਮੂਲ ਨੇਮ ਆ। ਮੂਲ ਨੇਮ ਦਾ ਕੀ ਮਤਲਬ ਹੁੰਦਾ? ਜਿਹੜਾ ਨਾਮ ਰਾਈਟਰ ਨੇ ਖੁਦ ਲਿਖਿਆ ਹੋਇਆਗਾ, ਠੀਕ ਹੈ। ਆ ਤਾਂ ਆਪਾਂ ਵੈਸੇ ਕਹਿ ਦਿੰਦੇ ਆ ਵੀ ਚੰਡੀ ਦੀ ਵਾਰ ਆ, ਵਿਦਵਾਨਾਂ ਨੇ ਇਹਨੂੰ ਨਾਮ ਦਿੱਤਾ, ਬਟ ਗੁਰੂ ਗੋਬਿੰਦ ਸਿੰਘ ਜੀ ਨੇ ਇਹਦਾ ਸਿਰਲੇਖ ਕੀ ਰੱਖਿਆਗਾ, ਤੁਹਾਨੂੰ ਪੁੱਛ ਸਕਦੇ ਆ, ਮੂਲ ਨਾਮ ਕੀ ਹੈਗਾ? ਵਾਰ ਸ਼੍ਰੀ ਭਗਉਤੀ ਜੀ ਕੀ, ਯਾਦ ਰੱਖਿਓ। ਦਸਮ ਗ੍ਰੰਥ ਦੇ ਵਿੱਚ ਕੀ ਸਿਰਲੇਖ ਹੈਗਾ? ਵਾਰ ਦੁਰਗਾ ਕੀ, ਠੀਕ ਹੈ। ਬਟ ਜਦੋਂ ਸ਼ੁਰੂ ਹੁੰਦੀ ਆ, ਉਹਦੇ ਵਿੱਚ ਪਹਿਲੇ ਨੰਬਰ ਤੇ ਕੀ ਸਿਰਲੇਖ ਆ? ਵਾਰ ਸ਼੍ਰੀ ਭਗਉਤੀ ਜੀ ਕੀ। ਇਹ ਮਾਰਕੰਡੇ ਪੁਰਾਣ ਜਾਂ ਭਗਵਤ ਪੁਰਾਣ ਜਾਂ ਮਤਸਯ ਪੁਰਾਣ ਤੇ ਆਧਾਰਿਤ ਹੈ। ਪੁਰਾਣ ਸੀਗੇ ਨਾ ਪਹਿਲਾਂ, ਉਹਨਾਂ ਦੇ ਵਿੱਚ ਇਸ ਦਾ ਪਹਿਲਾਂ ਜ਼ਿਕਰ ਹੋ ਚੁੱਕਿਆ ਇਸ ਕਥਾ ਦਾ। ਸੋ ਉੱਥੋਂ ਗੁਰੂ ਸਾਹਿਬਾਨ ਨੇ ਉਸ ਸਟੋਰੀ ਨੂੰ ਚੁੱਕਿਆ ਤੇ ਫਿਰ ਚੰਡੀ ਦੀ ਵਾਰ ਲਿਖੀ ਆ। ਤੁਹਾਨੂੰ ਆਹ ਕੁਐਸਚਨ ਮਾਸਟਰ ਕੇਡਰ 'ਚ ਆਇਆ ਹੋਇਆ ਵੀ ਜਿਹੜੀ ਚੰਡੀ ਦੀ ਵਾਰ ਆ, ਉਹ ਕਿਹੜੇ ਪੁਰਾਣ ਨੂੰ ਸਰੋਤ ਮੰਨ ਕੇ ਜਿਹੜੀ ਲਿਖੀ ਗਈ ਆ। ਸੋ ਤਿੰਨ ਇੱਕੋ ਹੀ ਪੁਰਾਣ ਦੇ ਨਾਮ ਨੇ, ਮਾਰਕੰਡੇ ਪੁਰਾਣ ਵੀ ਉਹੀ ਆ, ਭਗਵਤ ਪੁਰਾਣ ਵੀ ਉਹੀ ਆ ਤੇ ਮਤਸਯ ਪੁਰਾਣ ਵੀ ਉਹੀ ਆ। ਆਪਸ਼ਨ ਦੇ ਵਿੱਚ ਉਹ ਕੁਝ ਵੀ ਪਾ ਸਕਦੇ ਆ। ਇਹ ਜਿਹੜੀ ਕਥਾ ਗੀ ਮਾਰਕੰਡੇ ਪੁਰਾਣ ਦੇ ਇਕਿਆਸੀ ਤੋਂ ਚੁਰਾਨਵੇਂ ਅਧਿਆਏ ਦੇ ਵਿੱਚ ਜਿਹੜੀ ਹੈਗੀ ਉੱਥੋਂ ਲਈ ਗਈ ਆ। ਉੱਥੇ ਕਿਹੜੇ ਅਧਿਆਏ ਦੇ ਵਿੱਚ ਲਿਖੀ ਹੋਈ ਆ? ਮਾਰਕੰਡੇ ਪੁਰਾਣ ਦੇ ਵਿੱਚ ਇਕਿਆਸੀ ਤੋਂ ਚੁਰਾਨਵੇਂ। ਕਹਾਣੀ ਦੀ ਜਦੋਂ ਆਪਾਂ ਸ਼ੁਰੂਆਤ ਦੇਖਦੇ ਹਾਂ, ਉਹਦੇ ਵਿੱਚ ਕੀ ਹੈਗਾ? ਇੱਕ ਰਵਾਇਤ ਮੰਨੀ ਗਈ ਆ, ਇੱਕ ਮਿਥਿਹਾਸਿਕ ਪਾਤਰ ਨੇ। ਕਿਹੜੇ ਕਿਹੜੇ? ਇੱਕ ਤਾਂ ਹੈਗੀ ਆ ਕਲ ਤੇ ਇੱਕ ਹੈਗਾ ਨਾਰਦ। ਨਾਰਦ ਦਾ ਜਿਹੜਾ ਉਹ ਕਲ ਦਾ ਕੀ ਹੈਗਾ? ਪਤੀ ਆ, ਤੇ ਕਾਲਾ ਜਿਹੜੀ ਉਹਦੀ ਕੀ ਆ? ਪਤਨੀ ਆ। ਇਹ ਮਿਥਿਹਾਸਿਕ ਪਾਤਰ ਜਿਹੜੇ ਆ, ਉਹਨਾਂ ਨੂੰ ਝਗੜਦੇ ਹੋਏ ਦਿਖਾਇਆ ਗਿਆਗਾ ਜਦੋਂ ਆਪਾਂ ਇਹਦੀ ਸਟਾਰਟਿੰਗ ਦੇਖਦੇ ਹਾਂ, ਠੀਕ ਹੈ, ਜਦੋਂ ਸ਼ੰਕਾ ਪੱਖ ਦੇਖਦੇ ਹਾਂ। ਦਸਮ ਗ੍ਰੰਥ ਦੇ ਵਿੱਚ ਚੰਡੀ ਦੀ ਵਾਰ ਕਿਹੜੇ ਅਧਿਆਇ ਦੇ ਵਿੱਚ ਆ? ਮੈਂ ਤੁਹਾਨੂੰ ਹੁਣੇ ਦੱਸਿਆ, ਛੇਵੇਂ ਅਧਿਆਇ ਦੇ ਵਿੱਚ ਦਿੱਤੀ ਹੋਈ ਆ।
ਹੁਣ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਦੀਆਂ ਪੌੜੀਆਂ ਕਿੰਨੀਆਂ ਨੇ ਟੋਟਲ? ਚੁਰੰਜਾ, ਠੀਕ ਹੈ। ਬੰਦ ਕਿੰਨੇ ਆ? ਪਚਵੰਜਾ। ਹੁਣ ਆਪਾਂ ਦੇਖਦੇ ਹਾਂ ਪਹਿਲੀ ਦੂਜੀ ਪੌੜੀ 'ਚ ਕੀ ਆ, ਸਾਰਾ ਡਿਸਕਸ ਕਰਦੇ ਹਾਂ। ਪਹਿਲੀ ਪੌੜੀ ਆ ਰਾਜੇ, ਉਹਦੇ ਵਿੱਚ ਮੰਗਲਾ ਚਰਨ ਆ, ਜੋ ਕਿ ਅਰਦਾਸ ਦਾ ਹਿੱਸਾ ਗਾ। ਜਦੋਂ ਆਪਾਂ ਅਰਦਾਸ ਪੜ੍ਹਦੇ ਹਾਂ ਤਾਂ ਉੱਥੇ ਜਿਹੜੀ ਪਹਿਲਾਂ ਜਿਹੜੀਆਂ ਕੁਛ ਲਾਈਨਾਂ ਬੋਲੀਆਂ ਜਾਂਦੀਆਂ ਨੇ, ਉਹ ਕਿੱਥੋਂ ਲਈਆਂ ਗਈਆਂ ਨੇ? ਚੰਡੀ ਦੀ ਵਾਰ ਦੇ ਵਿੱਚੋਂ ਲਈਆਂ ਗਈਆਂ ਨੇ। ਅਰਦਾਸ ਮਤਲਬ ਅਰਜ਼ ਕਰਨੀ ਪਲੱਸ ਦਾਸ, ਦੋ ਸ਼ਬਦਾਂ ਤੋਂ ਮਿਲ, ਮਿਲ ਕੇ ਬਣਿਆ ਅਰਦਾਸ। ਅਤੇ ਇਹਦੇ ਵਿੱਚ ਕੀ ਕੀਤਾ ਹੋਇਆ? ਪਰਮਾਤਮਾ ਤੇ ਨੌ ਗੁਰੂ ਸਾਹਿਬਾਨ। ਜੇ ਤੁਹਾਨੂੰ ਕੁਐਸਚਨ ਆ ਗਿਆ ਕਿੰਨੇ ਗੁਰੂ ਸਾਹਿਬਾਨਾਂ ਦਾ ਜ਼ਿਕਰ ਆ, ਇਕੱਲਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਜ਼ਿਕਰ ਨਹੀਂ ਕੀਤਾ ਹੈਗਾ। ਜਿਹੜਾ ਇਸ ਤੋਂ ਪਹਿਲਾਂ ਨੌ ਗੁਰੂ ਸਾਹਿਬਾਨ ਹੋਏ ਆ, ਉਹਨਾਂ ਦਾ ਕੀ ਹੈਗਾ ਗੁਣਗਾਨ। ਸੋ ਸ਼ੁਰੂ ਕਿਵੇਂ ਹੁੰਦੀ ਆ ਇਹ? ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਏ ਕਰ ਨੌ ਨਿਧ ਆਵੇ ਧਾਏ, ਦਸਮ ਗੁਰੂ। ਉਹ ਆਪਾਂ ਵੈਸੇ ਜੋੜ ਦਿੰਦੇ ਆ ਸਾਡੇ ਜਿਹੜੇ ਅਰਦਾਸ ਕਰਨ ਵਾਲੇ ਗ੍ਰੰਥੀ ਹੁੰਦੇ ਆ, ਬਟ ਗੁਰੂ ਸਾਹਿਬ ਨੇ ਉਹ ਨਹੀਂ ਲਿਖਿਆ ਹੋਇਆ। ਸੋ ਹੋ ਗਈ ਨਾ ਦਸ ਦੇ ਦਸ। ਸੋ ਆ ਇਹਦੀ ਲਾਈਨ ਹੈਗੀ ਆ। ਦੂਸਰੀ ਪੌੜੀ ਦੇ ਵਿੱਚ ਵੀ ਰਾਜੇ ਮੰਗਲਾਚਰਨ ਆ। ਟੋਟਲ ਕਿੰਨੀਆਂ ਪੌੜੀਆਂ ਨੇ? ਚੁਰੰਜਾ। ਪਹਿਲੀਆਂ ਦੋ ਪੌੜੀਆਂ ਦੇ ਵਿੱਚ ਕੀ ਹੈਗਾ? ਮੰਗਲਾਚਰਨ ਆ। ਦੂਸਰੀ ਦੇ ਵਿੱਚ ਵੀ ਉਹਨਾਂ ਨੇ ਲਿਖਿਆ ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਇਆ। ਸੋ ਪਰਮਾਤਮਾ ਨੇ ਇਹਨਾਂ ਨੂੰ ਸਾਜਿਆ। ਸੋ ਦੋ ਪੌੜੀਆਂ ਦੇ ਵਿੱਚ ਕੀ ਹੈਗਾ? ਮੰਗਲਾਚਰਨ। ਅੱਗੇ ਦੇਖੋ, ਤੀਸਰੀ ਪੌੜੀ ਦੇ ਵਿੱਚ ਜਿਹੜਾ ਹੈਗਾ ਮਹਿਕਾਸੁਰ ਦਾ ਇੰਦਰਾਵਤੀ ਤੇ ਕਬਜ਼ਾ ਕਰਨਾ। ਹੁਣ ਇੰਦਰਾਵਤੀ ਕੀ ਆ, ਸਟੋਰੀ ਕਿਵੇਂ ਸ਼ੁਰੂ ਹੁੰਦੀ ਆ ਵੀ ਜਿਹੜੇ ਦੇਵਤੇ ਹੁੰਦੇ ਆ, ਦੇਵਤਿਆਂ ਦਾ ਜਿਹੜਾ ਮੇਨ ਹੈਗਾ ਉਹ ਕੌਣ ਹੈਗਾ? ਇੰਦਰ ਦੇਵਤਾ। ਉਹਨੂੰ ਕੀ ਹੋ ਜਾਂਦਾ? ਹੰਕਾਰ ਹੋ ਜਾਂਦਾ, ਤੇ ਪਰਮਾਤਮਾ ਉਹਦਾ ਹੰਕਾਰ ਤੋੜਨ ਦੇ ਲਈ ਕਿਹਨੂੰ ਬਣਾਉਂਦਾ ਗਾ? ਮਹਿਕਾਸੁਰ ਦੈਂਤ ਨੂੰ ਬਣਾਉਂਦਾ ਗਾ। ਸੋ ਮਹਿਕਾਸੁਰ ਕੀ ਕਰਦਾ ਗਾ? ਇੰਦਰਾ ਜਿਹੜੀ ਵਤੀ ਹੈਗੀ ਆ, ਇੰਦਰਾਵਤੀ, ਇੰਦਰਪੁਰੀ ਜਿੱਥੇ ਉਹ ਰਹਿੰਦੇ ਆ ਦੇਵਤੇ, ਉਹਦੀ ਰਾਜਧਾਨੀ ਕੀ ਆ? ਇੰਦਰਾਵਤੀ। ਤਾਂ ਉਹਦੇ ਤੇ ਕੀ ਦਿਖਾਇਆ ਹੋਇਆ ਵੀ ਉਹ ਕਬਜ਼ਾ ਕਰ ਲੈਂਦੇ ਆ। ਕੌਣ? ਰਾਖਸ਼। ਠੀਕ ਹੈ, ਤਾਂ ਇੱਕੋ ਹੀ ਸ਼ਬਦ ਯਾਦ ਰੱਖ ਲਿਓ, ਕਬਜ਼ਾ। ਤੀਸਰੀ ਪੌੜੀ ਦੇ ਵਿੱਚ ਕੀ ਆ? ਕਬਜ਼ਾ। ਪਹਿਲੀਆਂ ਦੋ ਪੌੜੀਆਂ ਦੇ ਵਿੱਚ ਕੀ ਆ? ਮੰਗਲਾਚਰਨ। ਚੌਥੀ ਪੌੜੀ ਦੇਖੋ, ਹੁਣ ਇੰਦਰ ਦੇਵਤਾ ਕੀ ਕਰੂਗਾ ਫਿਰ? ਫਰਿਆਦ ਲੈ ਕੇ ਜਾਊਗਾ। ਕਿਹਦੇ ਕੋਲੇ ਜਾਊਗਾ? ਮਾਤਾ ਦੁਰਗਾ ਦੇ ਕੋਲ। ਚੌਥੀ ਪੌੜੀ ਦੇ ਵਿੱਚ ਦਿਖਾਇਆ ਗਿਆ ਫਰਿਆਦ। ਪਤਾ ਹੀ ਹੈ ਸਾਨੂੰ ਫਰਿਆਦ ਕੌਣ ਲੈ ਕੇ ਜਾਊਗਾ? ਇੰਦਰ ਦੇਵਤਾ। ਪੰਜਵੀਂ ਪੌੜੀ ਦੇ ਵਿੱਚ ਦੁਰਗਾ ਦੀ ਰਾਖਸ਼ਾਂ ਵਿਰੁੱਧ ਯੁੱਧ ਦੀ ਤਿਆਰੀ। ਤਾਂ ਹੁਣ ਦੁਰਗਾ ਕੀ ਕਰਦੀ ਆ? ਯੁੱਧ ਦੀ ਕੀ ਕਰਦੀ ਆ? ਤਿਆਰੀ ਕਰਦੀ ਆ। ਤਾਂ ਪੰਜਵੀਂ ਪੌੜੀ ਦੇ ਵਿੱਚ ਸਾਡੇ ਕੋਲੇ ਯੁੱਧ ਦੀ ਤਿਆਰੀ ਦਿਖਾਈ ਹੋਈ ਆ। ਛੇਵੀਂ ਪੌੜੀ ਜਿਹੜੀ ਹੈਗੀ ਆ ਉਹ ਦੋਹਰੇ ਦੇ ਰੂਪ ਦੇ ਵਿੱਚ ਆ। ਯਾਦ ਰੱਖਣਾ ਵੀ ਛੇਵੇਂ ਨੰਬਰ ਤੇ ਕੀ ਹੈਗਾ ਰਾਜੇ? ਦੋਹਰਾ ਹੈਗਾ। ਦੋਹਰਾ ਕਿਵੇਂ ਆ? ਆ ਲਾਈਨਾਂ ਵੀ ਯਾਦ ਰੱਖ ਲਿਓ। ਰਾਖਸ਼ ਆਏ ਰੋਹਲੇ, ਖੇਤ ਭਿੜਨ ਕੇ ਚਾਏ, ਲਿਸ਼ਕਣ ਤੇਗਾਂ ਬਰਛੀਆਂ, ਸੂਰਜ ਨਜ਼ਰ ਨਾ ਪਾਏ। ਦੱਸੋ ਇੱਥੇ ਕਿਹੜਾ ਅਲੰਕਾਰ ਆ? ਆਤਕਥਨੀ। ਕਿਹੜਾ ਅਲੰਕਾਰ ਆ? ਹੁਣ ਤੁਸੀਂ ਆਪ ਦੇਖੋ ਵੀ ਕਹਿੰਦੇ ਜਿਹੜੀਆਂ ਤੇਗਾਂ ਲਿਸ਼ਕ ਰਹੀਆਂ ਨੇ, ਤਲਵਾਰਾਂ ਲਿਸ਼ਕ ਰਹੀਆਂ ਨੇ, ਇੰਨੀਆਂ ਲਿਸ਼ਕ ਰਹੀਆਂ ਨੇ ਵੀ ਸੂਰਜ ਵੀ ਨਜ਼ਰ ਨਹੀਂ ਆ ਰਿਹਾ। ਠੀਕ ਹੈ, ਸੋ ਇਹ ਹੈਗਾ ਸਾਡੇ ਕੋਲੇ। ਦੱਸੋ ਕਿਹੜਾ ਛੰਦ ਹੋਊ ਵੈਸੇ? ਚਾਏ ਪਾਏ, ਨਿਸ਼ਾਨੀ। ਠੀਕ ਹੈ, ਬਟ ਦੋਹਰੇ ਦੇ ਰੂਪ ਦੇ ਵਿੱਚ ਆ, ਦੋ ਹੀ ਲਾਈਨਾਂ ਨੇ, ਉਦਾਂ ਜ਼ਿਆਦਾ ਲਾਈਨਾਂ ਨਹੀਂ ਹੈਗੀਆਂ। ਕਿੰਨਵੇਂ ਨੰਬਰ ਤੇ? ਛੇ ਨੰਬਰ ਤੇ। ਪਹਿਲੇ ਦੋ ਦੇ ਵਿੱਚ ਕੀ ਸੀਗੀਆਂ? ਮੰਗਲਾਚਰਨ। ਤੀਸਰੀ ਦੇ ਵਿੱਚ ਕਬਜ਼ਾ, ਚੌਥੀ ਦੇ ਵਿੱਚ ਫਰਿਆਦ ਤੇ ਪੰਜਵੀਂ ਦੇ ਵਿੱਚ ਯੁੱਧ ਦੀ ਤਿਆਰੀ ਤੇ ਛੇਵਾਂ ਕੀ ਆ ਗਿਆ? ਦੋਹਰਾ। ਹੁਣ ਆਪਾਂ ਕੱਲੀ ਕੱਲੀ ਨਹੀਂ ਕਰਦੇ, ਹੁਣ ਆਪਾਂ ਜਿਵੇਂ ਸੱਤ ਤੋਂ ਲੈ ਕੇ ਵੀਹ ਤੱਕ ਕੀ ਹੈਗਾ? ਕਹਿੰਦੇ ਸੱਤਵੀਂ ਤੋਂ ਲੈ ਕੇ ਵੀਹਵੀਂ ਪੌੜੀ ਤੱਕ ਕੀ ਹੁੰਦਾ? ਦੁਰਗਾ ਅਤੇ ਮਹਿਕਾਸੁਰ ਵਿਚਕਾਰ ਯੁੱਧ ਹੁੰਦਾ। ਪ੍ਰਸ਼ਨ ਬਣੂਗਾ, ਸਭ ਤੋਂ ਪਹਿਲਾਂ ਯੁੱਧ ਮਾਤਾ ਦਾ ਕਿਹਦੇ ਨਾਲ ਹੁੰਦਾਗਾ, ਕਿਹੜੇ ਦੈਂਤ ਨਾਲ ਹੁੰਦਾ, ਜਾਂ ਕਿਹੜਾ ਦੈਂਤ ਆ ਜਿਹੜਾ ਸਭ ਤੋਂ ਪਹਿਲਾਂ ਮਾਰਿਆ ਜਾਂਦਾ? ਤੁਸੀਂ ਆਨਸਰ ਕਰੋਗੇ ਮਹਿਕਾਸੁਰ। ਠੀਕ ਹੈ, ਸੋ ਸੱਤਵੀਂ ਤੋਂ ਲੈ ਕੇ ਵੀਹਵੀਂ ਪੌੜੀ ਦੇ ਵਿੱਚ ਇਹਨਾਂ ਦੋਨਾਂ ਦਾ ਯੁੱਧ ਦਿਖਾਇਆ ਗਿਆ ਤੇ ਵੀਹਵੀਂ ਪੌੜੀ ਦੇ ਵਿੱਚ ਉਹ ਉਹਨੂੰ ਮਾਰ ਦਿੰਦੀ ਆ। ਕਿਹਨੂੰ? ਮਹਿਕਾਸੁਰ ਨੂੰ। ਤੇ ਇੱਕ ਵਾਰੀ ਦੇ ਵਿੱਚ ਕੀ ਹੁੰਦਾ ਹੈ, ਜ਼ਿਆਦਾ ਪੌੜੀਆਂ ਤੁਹਾਨੂੰ ਲੱਗ ਰਹੀਆਂ ਨੇ, ਇੱਕ ਵਾਰੀ ਬਹੁਤ ਜ਼ਿਆਦਾ ਉਹ ਜ਼ਖਮੀ ਹੋ ਜਾਂਦਾ। ਕੌਣ? ਮਹਿਕਾਸੁਰ। ਫਿਰ ਉਹ ਦੁਬਾਰਾ ਆਉਂਦਾਗਾ। ਠੀਕ ਹੈ, ਜਿਵੇਂ ਸਤਰਾਂ ਵੀ ਆਉਂਦੀਆਂ ਨੇ, ਉਹ ਦੁਬਾਰਾ ਆ ਕੇ ਕਹਿੰਦਾ ਵੀ ਇੰਦਰ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ। ਕਹਿੰਦਾ ਦੁਰਗਾ ਕੌਣ ਵਿਚਾਰੀ, ਕਹਿੰਦਾ ਮੈਂ ਤਾਂ ਇਹਨੂੰ ਹੀ ਨਹੀਂ ਉਹ ਹੈਗਾ ਵੀ ਮੈਂ ਮੇਰੇ ਤੋਂ ਤਾਂ ਕੌਣ ਭੱਜ ਗਿਆ ਸੀਗਾ, ਇੰਦਰ ਨੂੰ ਹਰਾਤਾ ਸੀ ਨਾ ਪਹਿਲਾਂ। ਸੋ ਆਹ ਸਤਰਾਂ ਵੀ ਅਸੀਂ ਇੱਥੇ ਹੀ ਪੜ੍ਹਦੇ ਹਾਂ, ਬਟ ਫਿਰ ਜਦੋਂ ਦੋਨਾਂ ਦਾ ਯੁੱਧ ਹੁੰਦਾ ਤਾਂ ਕਿਹਦੀ ਮੌਤ ਹੋ ਜਾਂਦੀ ਆ? ਸੋ ਪਹਿਲੇ ਨੰਬਰ ਤੇ ਕਿਹਦੇ ਨਾਲ ਯੁੱਧ ਹੁੰਦਾ? ਮਹਿਕਾਸੁਰ ਨਾਲ। ਪੌੜੀ ਵੀ ਯਾਦ ਰੱਖਣੀ ਆ, ਸੱਤਵੀਂ ਤੋਂ ਲੈ ਕੇ ਵੀਹਵੀਂ ਤੱਕ।
ਇੱਕੀਵੀਂ ਪੌੜੀ ਦੇ ਵਿੱਚ ਕੀ ਕਰਦੀ ਹੈ ਜਿਹੜੀ ਉਹ ਆਪਣੀ ਦੁਰਗਾ ਹੁੰਦੀ ਆ, ਉਹ ਕੀ ਕਰਦੀ ਆ? ਇੰਦਰ ਤੇ ਦੇਵਤਿਆਂ ਨੂੰ ਰਾਜ ਦੇ ਦਿੰਦੀ ਆ, ਕਿਉਂਕਿ ਮਹਿਕਾਸੁਰ ਮਾਰਿਆ ਗਿਆ। ਸੋ ਰਾਜ ਦੇ ਕੇ ਜਿਹੜੀ ਆ ਉਹ ਕੀ ਹੋ ਜਾਂਦੀ ਆ? ਲੋਪ ਹੋ ਜਾਂਦੀ ਆ, ਵਾਪਸ ਚਲੀ ਜਾਂਦੀ ਆ। ਅੱਗੇ ਬਾਈਵੀਂ ਤੋਂ ਲੈ ਕੇ ਪੱਚੀਵੀਂ ਪੌੜੀ ਦੇ ਵਿੱਚ ਕੀ ਹੁੰਦਾ? ਸ਼ੁੰਭ ਤੇ ਨਿਸ਼ੁੰਭ ਦੋ ਰਾਖਸ਼ ਹੈਗੇ ਆ, ਉਹ ਕੀ ਪਲਾਨ ਕਰ ਲੈਂਦੇ ਆ ਫੇਰ ਦੇਵਤਿਆਂ ਨਾਲ ਜਿਹੜਾ ਹੈਗਾ ਉਹ, ਮਤਲਬ ਦੁਰਗਾ ਚਲੀ ਗਈ ਆ, ਹੁਣ ਦੁਰਗਾ ਨਾਲ ਨਹੀਂ ਯੁੱਧ ਹੈਗਾ। ਕੀ ਕਰਦੇ ਆ? ਉਹ ਦੇਵਤਿਆਂ ਨਾਲ ਫਿਰ ਯੁੱਧ ਕਰਦੇ ਆ ਤੇ ਦੇਵਤਿਆਂ ਨੂੰ ਹਰਾ ਕੇ ਫਿਰ ਕਬਜ਼ਾ ਕਰ ਲੈਂਦੇ ਆ ਕਿੱਥੇ? ਇੰਦਰਾਵਤੀ। ਅੱਗੇ ਦੇਖੋ, ਇਹ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਰਾਜੇ? ਬਾਈਵੀਂ ਤੋਂ ਲੈ ਕੇ ਪੱਚੀਵੀਂ ਪੌੜੀ ਤੱਕ। ਫਿਰ ਕੀ ਹੈ ਰਾਜੇ? ਛੱਬੀਵੀਂ ਪੌੜੀ ਤੋਂ ਲੈ ਕੇ ਅਠਾਈਵੀਂ ਪੌੜੀ ਤੱਕ ਕੀ ਹੁੰਦਾ? ਦੁਰਗਾ, ਫਿਰ ਦੁਰਗਾ ਵਾਪਸ ਆ ਜਾਂਦੀ ਆ, ਠੀਕ ਹੈ, ਕਿਉਂਕਿ ਉਹ ਫੇਰ ਉਹਦੇ ਕੋਲ ਜਾਂਦੇ ਆ। ਦੁਰਗਾ ਤੇ ਧੂਮਲੋਚਨ, ਹੁਣ ਦੂਸਰਾ ਰਾਖਸ਼ ਸਾਡੇ ਕੋਲ ਕੌਣ ਆ ਗਿਆ? ਧੂਮਲੋਚਨ। ਇਹਨਾਂ ਦੋਨਾਂ ਦਾ ਯੁੱਧ ਹੁੰਦਾਗਾ ਤੇ ਦੁਰਗਾ ਜਿਹੜੀ ਹੈਗੀ ਆ, ਅਠਾਈਵੀਂ ਪੌੜੀ ਦੇ ਵਿੱਚ ਕੀ ਦਿਖਾਇਆ ਗਿਆ ਕਿ ਧੂਮਲੋਚਨ ਦੀ ਕੀ ਹੋ ਜਾਂਦੀ ਆ? ਵਿਚਾਲੇ ਉਹ ਕੌਣ ਆਏ ਸੀਗੇ? ਸ਼ੁੰਭ ਤੇ ਨਿਸ਼ੁੰਭ। ਉਹ ਮਾਰੇ ਨਹੀਂ ਹਜੇ, ਉਹ ਆਉਣਗੇ ਲਾਸਟ ਤੇ। ਉਹ ਸਿਰਫ ਕੀ ਆ, ਦੇਵਤਿਆਂ ਨੂੰ ਹਰਾ ਕੇ ਚਲੇ ਗਏ। ਬਟ ਜੇ ਤੁਹਾਨੂੰ ਪੁੱਛਿਆ ਵੀ ਮਾਤਾ ਦੁਰਗਾ ਦੇ ਨਾਲ ਦੂਸਰੇ ਨੰਬਰ ਤੇ ਕਿਹਨਾਂ ਦਾ ਕਿਹਦਾ ਵੱਧ ਕੀਤਾ, ਤਾਂ ਫਿਰ ਦੂਜੇ ਨੰਬਰ ਤੇ ਕੌਣ ਹੈ? ਧੂਮਲੋਚਨ। ਪਹਿਲੇ ਨੰਬਰ ਤੇ ਮਹਿਕਾਸੁਰ। ਫਿਰ ਉਨੱਤੀਵੀਂ ਪੌੜੀ ਦੇ ਵਿੱਚ ਕੀ ਹੁੰਦਾ? ਸ਼ੁੰਭ ਤੱਕ, ਹੁਣ ਜਿਹੜੇ ਸ਼ੁੰਭ ਵਰਗੇ ਮਤਲਬ ਕਿ ਹਰਾ ਕੇ ਗਏ ਸੀ, ਉਹਨਾਂ ਤੱਕ ਕੀ ਸੁਨੇਹਾ ਜਾਂਦਾ ਵੀ ਕੌਣ ਮਾਰਿਆ ਗਿਆ? ਧੂਮਲੋਚਨ ਮਾਰਿਆ ਗਿਆ, ਵੀ ਰਾਖਸ਼ ਜਿਹੜੇ ਹੈਗੇ ਆ ਉਹਨਾਂ ਦੀ ਬਰਬਾਦੀ ਹੋ ਚੁੱਕੀ ਆ। ਫਿਰ ਉਹ ਕਿਹਨੂੰ ਭੇਜਦਾ? ਸ਼ੁੰਭ ਵਰਗੇ ਕਿਹਨੂੰ ਭੇਜਦੇ ਆ ਰਾਜੇ? ਤੀਹ ਤੋਂ ਲੈ ਕੇ ਬੱਤੀਵੀਂ ਪੌੜੀ ਤੱਕ ਚੰਡ ਤੇ ਮੁੰਡ। ਹੁਣ ਦੋ ਜਣੇ ਇਕੱਠੇ ਆਉਣਗੇ। ਪਹਿਲੇ ਨੰਬਰ ਤੇ ਮਹਿਕਾਸੁਰ ਸੀ, ਦੂਸਰੇ ਨੰਬਰ ਤੇ ਧੂਮਲੋਚਨ ਸੀ, ਤੀਸਰੇ ਨੰਬਰ ਤੇ ਕੌਣ ਆ ਗਿਆ? ਚੰਡ ਤੇ ਮੁੰਡ। ਇਹ ਦੋਨੋਂ ਜਿਹੜੇ ਹੈਗੇ ਆ ਉਹ ਦੁਰਗਾ ਨਾਲ ਯੁੱਧ ਕਰਦੇ ਆ ਤੇ ਜਿਹੜੀ ਤਾਂ ਕਰਕੇ ਨਾ ਮਾਤਾ ਦੁਰਗਾ ਨੂੰ ਆਪਾਂ ਕੀ ਕਹਿੰਦੇ ਆ? ਚਮੰਡਾ ਮਾਤਾ ਵੀ ਕਹਿੰਦੇ ਆ। ਕਿਉਂ? ਕਿਉਂਕਿ ਦੋਨਾਂ ਦੇ ਨਾਮ ਤੋਂ ਮਿਕਸ ਕਰਕੇ ਬਣਿਆ ਹੋਇਆ। ਸੋ ਇਹਨਾਂ ਨੂੰ ਵੀ ਉਹ ਕੀ ਕਰ ਦਿੰਦੀ ਆ? ਤੀਹ ਤੋਂ ਲੈ ਕੇ ਬੱਤੀ ਤੱਕ ਮਾਰ ਦਿੰਦੀ ਆ। ਅੱਗੇ ਤੇਤੀਵੀਂ ਤੋਂ ਲੈ ਕੇ ਤਰਤਾਲੀਵੀਂ ਪੌੜੀ, ਮਤਲਬ ਦਸ ਪੌੜੀਆਂ ਹੋ ਗਈਆਂ। ਇਹਦੇ ਵਿੱਚ ਕੌਣ ਆਉਂਦਾ ਰਾਜੇ? ਸ਼ਰਨਵਤ ਬੀਜ ਆਉਂਦਾ ਤੇ ਦੁਰਗਾ ਦਾ ਕੀ ਹੁੰਦਾਗਾ? ਯੁੱਧ ਹੁੰਦਾਗਾ। ਜਦੋਂ ਦੁਰਗਾ ਸ਼ਰਨਵਤ ਬੀਜ ਨੂੰ ਮਾਰਦੀ ਆ ਤਾਂ ਜਿੱਥੇ ਜਿੱਥੇ ਉਹਦਾ ਖੂਨ ਡਿੱਗਦਾ, ਉੱਥੇ ਹੋਰ ਸ਼ਰਨਵਤ ਬੀਜ ਜਿਹੜੇ ਆ ਉਹ ਪੈਦਾ ਹੋਈ ਜਾਂਦੇ ਆ। ਫਿਰ ਮਾਤਾ ਕੀ ਕਰਦੀ ਆ? ਆਪਦੇ ਮੱਥੇ ਦੇ ਵਿੱਚੋਂ ਕਾਲਕਾ ਜਾਂ ਕਲਯੋਗਨਾ ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਾਲੀ ਮਾਤਾ, ਤਿੰਨ ਨਾਮ ਹੈਗੇ ਆ, ਉਹਨੂੰ ਪ੍ਰਗਟ ਕਰਦੀ ਆ। ਤੇ ਉਹ ਕੀ ਕਰਦੀ ਆ? ਕਾਲਕਾ ਜਿਹੜੀ ਹੁੰਦੀ ਆ ਉਹ ਖੂਨ ਆ ਜਿਹੜਾ ਉਹ ਥੱਲੇ ਡਿੱਗਣ ਨਹੀਂ ਦਿੰਦੀ, ਚੂਸ ਲੈਂਦੀ ਆ ਉਹਨੂੰ, ਹਨਾ।
ਤਾਂ ਫੇਰ ਜਿਹੜੀ ਹੈਗਾ ਕਿਹਦਾ ਵੱਧ ਹੁੰਦਾਗਾ? ਸ਼ਰਨਵਤ ਵੇਜ ਦਾ। ਸੋ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ? ਤੇਤੀਵੀਂ ਤੋਂ ਲੈ ਕੇ ਤਰਤਾਲੀਵੀਂ ਪੌੜੀ ਤੱਕ। ਫਿਰ ਕੀ ਹੈ ਰਾਜੇ? ਚੁਤਾਲੀਵੀਂ ਤੋਂ ਲੈ ਕੇ ਪੰਜਾਹਵੀਂ ਪੌੜੀ ਤੱਕ ਕੀ ਹੁੰਦਾ? ਨਿਸ਼ੁੰਭ ਆਉਂਦਾਗਾ। ਦੁਰਗਾ ਤੇ ਨਿਸ਼ੁੰਭ ਦਾ ਯੁੱਧ ਹੁੰਦਾ ਤੇ ਆਬਵੀਅਸਲੀ ਕੌਣ ਮਾਰਿਆ ਜਾਂਦਾ? ਨਿਸ਼ੁੰਭ। ਤੇ ਇਕਵੰਜਾ ਤੋਂ ਲੈ ਕੇ ਚੁਰੰਜਵੀਂ ਪੌੜੀ ਤੱਕ ਦੁਰਗਾ ਨਿਸ਼ੁੰਭ ਦਾ ਯੁੱਧ, ਇੱਥੇ ਸ਼ੁੰਭ ਹੋਊਗਾ ਰਾਜੇ, ਸ਼ੁੰਭ ਦਾ ਯੁੱਧ ਹੁੰਦਾ, ਠੀਕ ਹੈ, ਤੇ ਉਹ ਵੀ ਮਾਰਿਆ ਜਾਂਦਾ। It means last ਤੇ ਕੌਣ ਮਰਿਆ? ਸ਼ੁੰਭ, ਤੇ ਪਹਿਲੇ ਨੰਬਰ ਤੇ ਮਹਿਕਾਸੁਰ। ਤੇ ਲਾਸਟ ਦੇ ਵਿੱਚ ਨਾ ਚੁਰੰਜਵੀਂ ਪੌੜੀ ਦੇ ਵਿੱਚ ਹੀ ਕੀ ਦਿੱਤਾ ਹੋਇਆ? ਲਿਖ ਲਓ ਇੱਥੇ ਮਹੱਤਮ। ਕੀ ਮਹੱਤਮ ਹੈਗਾ? ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਹਨੇ ਇਹ ਗਾਇਆ। ਵੀ ਜਿਹੜਾ ਇਸ ਪਾਠ ਨੂੰ ਪੜੂਗਾ ਉਹ ਕੀ ਬਣ ਜੂਗਾ? ਉਹਦੇ ਵਿੱਚ ਵੀਰ ਰਸ ਆਊਗਾ, ਤੇ ਜਦੋਂ ਯੁੱਧ ਦੇ ਵਿੱਚ ਜਾਊਗਾ ਤਾਂ ਉਹ ਕੀ ਹੋ ਜਾਊਗਾ? ਸ਼ਹੀਦ ਹੋ ਜਾਊਗਾ। ਤੇ ਸ਼ਹੀਦੀ ਨੂੰ ਕੀ ਮੰਨੀ ਜਾਂਦੀ ਆ? ਮੁਕਤੀ ਮੰਨੀ ਜਾਂਦੀ ਆ। ਤੇ ਫਿਰ ਜਿਹੜਾ ਹੈਗਾ ਉਹ ਅਗਲੀਆਂ ਜੂਨਾਂ ਦੇ ਵਿੱਚ ਨਹੀਂ ਆਊਗਾ, ਠੀਕ ਹੈ। ਸੋ ਪਾਸ ਕਰੋ ਇੱਕ ਵਾਰੀ। ਹੁਣ ਆਪਾਂ ਕੁਝ ਹੋਰ ਇਹਦੇ ਬਾਰੇ ਜਿਹੜੇ ਪ੍ਰਸ਼ਨ ਬਣ ਸਕਦੇ ਆ, ਹੋਰ ਮਹੱਤਵਪੂਰਨ ਤੱਥ ਪੜ੍ਹਦੇ ਆ ਚੰਡੀ ਦੀ ਵਾਰ ਦੇ ਬਾਰੇ। ਤੁਹਾਨੂੰ ਪੁੱਛਣਗੇ ਕਿਹੜੇ ਯੁੱਗ ਦੀ ਇਹ ਮਿਥਿਹਾਸਿਕ ਕਹਾਣੀ ਆ? ਚਾਰ ਯੁੱਗ ਹੋਏ ਆ, ਸਤਯੁਗ, ਦੁਆਪਰ, ਤ੍ਰੇਤਾ ਤੇ ਕਲਯੁਗ, ਠੀਕ ਹੈ। ਸੋ ਇਹ ਤ੍ਰੇਤੇ ਦੀ ਆ। ਕਿਹਦੇ ਆ? ਤ੍ਰੇਤੇ ਯੁੱਗ ਦੀ ਇਹ ਮਿਥਿਹਾਸਿਕ ਕਹਾਣੀ ਆ। ਇਸ ਰਚਨਾ ਦੇ ਵਿੱਚ ਸਾਨੂੰ ਪਤਾ ਹੀ ਆ ਵੀ ਨੌ ਗੁਰੂ ਸਾਹਿਬਾਨਾਂ ਦਾ ਜਿਹੜਾ ਜ਼ਿਕਰ ਆ ਉਹ ਮਿਲਦਾਗਾ। ਜੇ ਤੁਹਾਨੂੰ ਪੁੱਛਿਆ ਵੀ ਜਿਵੇਂ ਆਪਣੀਆਂ ਚਾਰ ਭਾਸ਼ਾਵਾਂ ਨੇ ਹਨਾ, ਜਿਹੜੀਆਂ ਉਪਭਾਸ਼ਾਵਾਂ ਨੇ, ਮਾਝੀ, ਮਲਵਈ, ਦੁਆਬੀ, ਤਾਂ ਉਹਦੇ ਵਿੱਚੋਂ ਕਿਹਦਾ ਪ੍ਰਭਾਵ ਇਹਦੇ ਤੇ ਜ਼ਿਆਦਾ ਮਿਲਦਾ, ਕਿਹੜੀ ਉਪਬੋਲੀ ਦਾ? ਦੁਆਬੀ। ਦੱਦੇ ਤੇ ਦੁਰਗਾ ਤੇ ਦੱਦੇ ਤੇ ਦੁਆਬੀ। ਸੋ ਇਹ ਵੀ ਪ੍ਰਸ਼ਨ ਬਣ ਸਕਦਾ। ਪੌੜੀਆਂ ਤੁਹਾਨੂੰ ਮੈਂ ਹੁਣੇ ਦੱਸੀਆਂ ਕਿੰਨੀਆਂ ਨੇ? ਚੁਰੰਜਾ। ਬਟ ਜਿਹੜੇ ਬੰਦ ਹੈਗੇ ਆ ਉਹ ਪਚਵੰਜਾ ਕਿਉਂ ਬਣ ਜਾਣਗੇ? ਕਿਉਂਕਿ ਇੱਕ ਕੀ ਹੈਗਾ ਪਤਾ ਨਾ ਬੰਦ ਕੀ ਹੁੰਦੇ ਆ, ਫਿਰ ਉਹਦਾ ਵੀ ਤਾਂ ਬੰਦ ਬਣਿਆ ਹੀ ਹੋਊਗਾ। ਬੰਦ ਹੁੰਦੇ ਆ ਪਹਿਰੇ, ਤੇ ਪਹਿਰਾ ਦੋਹਰੇ ਵਾਲਾ ਵੀ ਤਾਂ ਲਾਵਾਂਗੇ। ਜੇ ਤਾਂ ਪੁੱਛਿਆ ਚੰਡੀ ਦੀ ਵਾਰ ਦੇ ਬੰਦ ਕਿੰਨੇ ਆ, ਫੇਰ ਆਨਸਰ ਆਊਗਾ ਪਚਵੰਜਾ। ਬਟ ਜੇ ਕੱਲੀਆਂ ਪੌੜੀਆਂ ਪੁੱਛੀਆਂ ਤਾਂ ਵੀ ਚੁਰੰਜਾ, ਜੇ ਚੰਡੀ ਦੀ ਵਾਰ ਦੀਆਂ ਕੁੱਲ ਪੌੜੀਆਂ ਪੁੱਛੀਆਂ ਤਾਂ ਵੀ ਚੁਰੰਜਾ, ਬਟ ਜੇ ਬੰਦ ਪੁੱਛੇ ਫਿਰ ਇੱਕ ਵਧਾ ਦਿਓ। ਜੇ ਤੁਹਾਨੂੰ ਪੁੱਛ ਲਿਆ ਵੀ ਸ਼ਲੋਕ ਕਿੰਨੇ ਆ, ਕੋਈ ਸ਼ਲੋਕ ਨਹੀਂ ਹੈਗਾ, ਕੱਲੀਆਂ ਪੌੜੀਆਂ ਨੇ। ਵੈਸੇ ਵਾਰ ਦੇ ਵਿੱਚ ਮੋਸਟਲੀ ਜਿਵੇਂ ਆਸਾ ਦੀ ਵਾਰ ਆ, ਦੱਸੋ ਚ ਕਿੰਨੀਆਂ ਪੌੜੀਆਂ ਨੇ?
ਆਸਾ ਦੀ ਵਾਰ ਚ ਜੀ ਆਸਾ ਦੀ ਵਾਰ ਚ ਹੈਗੀ ਹੈ ਜੀ।
ਗੁਰੂ ਨਾਨਕ ਦੇਵ ਜੀ ਦੀ ਵਾਰ ਆ ਆਸਾ ਦੀ ਵਾਰ,
ਹਮ ਅਠਵੰਜਾ ਉਨਾਹਠ ਸ਼ਲੋਕ।
ਚੌਵੀ ਪੌੜੀਆਂ, ਉਨਾਹਠ ਸ਼ਲੋਕ ਆ, ਬਟ ਇਹਦੇ ਚ ਕੋਈ ਸ਼ਲੋਕ ਨਹੀਂ ਹੈਗਾ। ਇਹਦੇ ਵਿੱਚ ਕਿੰਨੀਆਂ ਨੇ ਇਕੱਲੀਆਂ?
ਚੁਰੰਜਾ।
ਹਾਂ, ਕਿੰਨੀਆਂ ਨੇ? ਚੁਰੰਜਾ। ਠੀਕ ਹੈ, ਯਾਦ ਰੱਖਿਓ, ਕੋਈ ਸ਼ਲੋਕ ਨਹੀਂ ਹੈਗਾ। ਦੋਹਰਾ ਕਿੰਨਾ ਰਾਜੇ? ਦੋਹਰਾ ਕਿੰਨਾ ਗਾ?
ਇੱਕ।
ਇੱਕ। ਛੰਦ ਕਿਹੜਾ ਵਰਤਿਆ? ਪੌੜੀ ਛੰਦ ਵਰਤਿਆ ਗਿਆ, ਤੇ ਤੁਹਾਨੂੰ ਪਤਾ ਹੀ ਆ ਵੀ ਪੌੜੀ ਦੇ ਵਿੱਚ ਕਿੰਨੇ ਅੱਗੇ ਉਹਦੇ ਰੂਪ ਕਿੰਨੇ ਆ ਰਾਜੇ? ਦੋ। ਇੱਕ ਤਾਂ ਹੈਗਾ ਨਿਸ਼ਾਨੀ ਤੇ ਇੱਕ ਹੈਗਾ ਸਿਰਖੰਡੀ।
ਨਿਸ਼ਾਨੀ। ਸਰਖੰਡੀ।
ਤੇ ਵਿਦਵਾਨ ਕਹਿੰਦੇ ਆ ਵੀ ਇਕੱਤੀ ਪੌੜੀਆਂ ਦੇ ਵਿੱਚ ਕਿਹੜਾ ਛੰਦ ਹੈਗਾ? ਪ੍ਰਸ਼ਨ ਬਣ ਸਕਦਾ ਵੀ ਕਿੰਨੀਆਂ ਪੌੜੀਆਂ ਦੇ ਵਿੱਚ ਸਿਰਖੰਡੀ ਛੰਦ ਆ, ਤੁਸੀਂ ਆਨਸਰ ਕਰੋਗੇ ਇਕੱਤੀ, ਚੁਰੰਜਾ ਦੇ ਵਿੱਚੋਂ ਇਕੱਤੀ, ਤੇ ਬਾਕੀ ਆਬਵੀਅਸਲੀ ਤੇਈ ਦੇ ਵਿੱਚ ਕੀ ਰਹਿ ਗਿਆ ਫਿਰ?
ਸਰਖੰਡੀ। ਇਕੱਤੀ। ਤੇਈ। ਨਿਸ਼ਾਨੀ।
ਨਿਸ਼ਾਨੀ। ਬਟ ਆਹ ਪੁੱਛਣ ਦੀ ਜ਼ਿਆਦਾ ਸੰਭਾਵਨਾ ਵੀ ਸਿਰਖੰਡੀ ਕਿੰਨੇ ਦੇ ਵਿੱਚ ਆ। ਪਰ ਰਜਿੰਦਰ ਸਿੰਘ ਜਿਹੜੇ ਸਿੱਖ ਆ, ਉਹ ਅਲੱਗ ਮੰਨਦੇ ਆ, ਉਹ ਕਹਿੰਦੇ ਨਹੀਂ, ਸਿਰਖੰਡੀ ਛੰਦ ਤਾਂ ਕੇਵਲ ਕਿੰਨੀਆਂ ਪੌੜੀਆਂ ਦੇ ਵਿੱਚ ਹੀ ਆ? ਦੋ। ਪਰ ਬਾਕੀ ਸਾਰੇ ਵਿਦਵਾਨ ਇਕੱਤੀ ਮੰਨਦੇ ਆ। ਜੇ ਰਜਿੰਦਰ ਸਿੰਘ ਲਿਖ ਕੇ ਆ ਗਿਆ ਫਿਰ ਇਕੱਤੀ ਨਹੀਂ ਲਾਉਣਾ, ਫਿਰ ਦੋ ਲਾਉਣਾ। ਠੀਕ ਹੈ, ਸਿਰਖੰਡੀ ਛੰਦ ਕਿੰਨਿਆਂ ਦੇ ਵਿੱਚ ਆ? ਇਕੱਤੀ ਪੌੜੀਆਂ ਦੇ ਵਿੱਚ ਆ। ਭਗੌਤੀ ਤੁਹਾਨੂੰ ਪੁੱਛ ਸਕਦੇ ਆ, ਉਹਦਾ ਮਤਲਬ ਕੀ ਆ? ਪ੍ਰਥਮ ਭਗੌਤੀ ਸਿਮਰ ਕੈ, ਤੁਸੀਂ ਆਨਸਰ ਕਰੋਗੇ ਸ਼ਕਤੀ, ਪਰਮਾਤਮਾ। ਠੀਕ ਹੈ, ਪਰਮਾਤਮਾ ਨੂੰ ਸਭ ਤੋਂ ਸ੍ਰੇਸ਼ਟ ਮੰਨਿਆ ਗਿਆ। ਤੇ ਹਰ ਇੱਕ ਵਾਰ ਦੀ ਇੱਕ ਨਾਇਕਾ ਹੁੰਦੀ ਆ, ਨਾਇਕ ਹੁੰਦਾ। ਇਸ ਤੋਂ ਪਹਿਲਾਂ ਜਿੰਨੀਆਂ ਵਾਰਾਂ ਲਿਖੀਆਂ ਗਈਆਂ ਨੇ, ਉਹਦੇ ਵਿੱਚ ਕੋਈ ਵੀ ਇਸਤਰੀ ਨਾਇਕ ਨਹੀਂ ਸੀ, ਬਟ ਗੁਰੂ ਗੋਬਿੰਦ ਸਿੰਘ ਜੀ ਇਦਾਂ ਦੇ ਆ ਜਿਨ੍ਹਾਂ ਨੇ ਪਹਿਲੀ ਵਾਰ ਵਾਰ ਦੀ ਨਾਇਕਾ ਬਣਾਈ ਆ, ਤੇ ਉਹ ਕੌਣ ਆ?
ਨਹੀਂ। ਇਸਤਰੀ।
ਮਾਤਾ ਦੁਰਗਾ, ਇਸਤਰੀ ਇੱਕ। ਸੋ ਜੇ ਤੁਹਾਨੂੰ ਪੁੱਛ ਲਿਆ ਵੀ ਨਾਇਕਾ ਕੌਣ ਆ, ਇਸਤਰੀ ਆ ਰਾਜੇ, ਜਿਹੜੀ ਕਿ ਮਾਤਾ ਦੁਰਗਾ ਕੀ। ਤੇ ਇਹਦੇ ਵਿੱਚ ਦੋ ਨਗਾਰਿਆਂ ਦਾ, ਜਦੋਂ ਯੁੱਧ ਸ਼ੁਰੂ ਹੁੰਦਾ ਤਾਂ ਕੀ ਵੱਜਦੇ ਆ? ਦੋਨੋਂ ਸਾਈਡ ਨਗਾਰੇ ਵੱਜਦੇ ਆ, ਦੇਖਿਆ ਹੀ ਹੋਣਾ ਨਗਾਰਾ ਤੁਸੀਂ।
ਨਗਾਰੇ।
ਸੋ ਉਹ ਜਿਹੜੇ ਹੈਗੇ ਆ, ਉਹਨਾਂ ਦੇ ਨਾਮ ਵੀ ਤੁਹਾਨੂੰ ਪੁੱਛ ਸਕਦੇ ਆ ਵੀ ਜਮਧਾਨੀ ਤੇ ਖਰਚਾਮੀ ਕੀ ਹੈਗੇ ਆ। ਸੋ ਉਹ ਕੀ ਹੈਗੇ ਆ ਸਾਡੇ ਕੋਲੇ?
ਨਗਾਰਾ।
ਨਗਾਰੇ ਆ। ਚੰਡੀ ਦੀ ਵਾਰ ਦੇ ਵਿੱਚ ਕੁੱਲ ਕਿੰਨੇ ਯੁੱਧ ਹੋਏ ਆ?
ਅੱਠ।
ਅੱਠ। ਦੇਖੀਏ ਆਪਾਂ ਕਿਹੜੇ ਕਿਹੜੇ ਆ।
ਹਾਂਜੀ।
ਪਹਿਲਾ ਤਾਂ ਹੈਗਾ ਮਹਿਕਾਸੁਰ ਦੇ ਨਾਲ, ਦੂਸਰਾ ਧੂਮਲੋਚਨ ਦੇ ਨਾਲ,
ਹਾਂਜੀ।
ਤੀਸਰਾ,
ਚੰਡ।
ਚੌਥਾ ਵੀ ਕਿੰਨੇ ਰਾਖਸ਼ਾਂ ਦੇ ਨਾਲ ਹੋਇਆ? ਚੰਡ ਮੁੰਡ ਹੋ ਗਿਆ।
ਵਿੱਚ ਇਕੱਠੇ ਸੀ।
ਇਕੱਠੇ ਤਾਂ ਸੀ, ਯੁੱਧ ਤਾਂ ਹੋਇਆ ਹੀ ਨਾ ਦੋਨਾਂ ਨਾਲ, ਮਾਤਾ ਦੇ ਕਿੰਨੇ ਯੁੱਧ ਹੋਏ ਆ।
ਹਾਂਜੀ ਹਾਂਜੀ
ਠੀਕ ਹੈ, ਪੰਜਵਾਂ ਸ਼ਰਨਵਤ ਆ ਗਿਆ, ਫਿਰ
ਪੰਜਵਾਂ ਆ ਗਿਆ ਜੀ। ਨਸੁੰਭ ਜੀ।
ਨਿਸ਼ੰਭ ਪਹਿਲਾਂ ਆਇਆ,
ਹਾਂਜੀ। ਫਿਰ ਸੌ।
ਫਿਰ ਸ਼ੁੰਭ ਆ ਗਿਆ। ਆ ਜਿਹੜਾ ਅੱਠਵਾਂ ਲਿਖਿਆ, ਇਹਦੇ ਨਾਲ ਦੋ ਨਹੀਂ ਹੋਏ ਸੀ?
ਮੈਂ ਸੱਤੇ।
ਦੋ ਵਾਰੀ ਹੋਇਆ ਸੀ। ਕੁੱਲ ਕਿੰਨੇ ਵਾਰੀ ਯੁੱਧ ਹੋਇਆਗਾ? ਤੇ ਤੁਸੀਂ ਕਹੋਗੇ ਵੀ ਉਹ ਬਾਈ ਤੋਂ ਪੱਚੀ, ਉਹ ਮਾਤਾ ਨਾਲ ਨਹੀਂ ਹੋਏਗੀ, ਉਹ ਤਾਂ ਦੇਵਤਿਆਂ ਨਾਲ ਹੋਇਆ ਸੀ। ਮਾਤਾ ਦੁਰਗਾ ਦੇ ਨਾਲ ਕਿੰਨੇ ਰਾਖਸ਼ਾਂ ਦਾ ਯੁੱਧ ਹੋਇਆ? ਤਾਂ ਟੋਟਲ ਕਿੰਨੇ ਜਾਣੇ ਸੀ ਸਾਰੇ? ਅੱਠ। ਠੀਕ ਹੈ, ਇਹਦੇ ਨਾਲ ਦੋ ਵਾਰੀ ਹੋਇਆ ਤਾਂ ਕਰਕੇ, ਤੇ ਆਹ ਤੁਹਾਨੂੰ ਮੈਂ ਦੱਸ ਹੀ ਦਿੱਤੀ। ਅੱਗੇ ਦੇਖੋ ਜੀ ਕਿ ਤੁਹਾਨੂੰ ਕਾਊਂਟਿੰਗ ਪੁੱਛ ਲੈਣਗੇ ਵੀ ਕਿੰਨੇ ਯੁੱਧਾਂ ਦਾ ਵਰਣਨ ਆ, ਤੁਸੀਂ ਆਨਸਰ ਕਰੋਗੇ ਅੱਠ।
ਅੱਠ ਜੀ।
ਚੰਡੀ ਦੀ ਵਾਰ ਆ ਜਿਹੜੀ ਸਭ ਤੋਂ ਸ੍ਰੇਸ਼ਟ ਵਾਰ ਆ ਗਈ, ਤੇ ਪੰਜਾਬੀ ਦਾ ਨੂੰ ਸ਼ਾਹਨਾਮਾ ਕਹਿੰਦੇ ਆ। ਕੀ ਕਹਿੰਦੇ ਆ? ਪੰਜਾਬੀ ਦਾ ਸ਼ਾਹਨਾਮਾ ਕਹਿੰਦੇ ਆ। ਵੈਰੀ ਇੰਪੋਰਟੈਂਟ, ਤੁਹਾਨੂੰ ਪੁੱਛਣਗੇ ਪੰਜਾਬੀ ਦਾ ਸ਼ਾਹਨਾਮਾ ਕਿਹੜੀ ਵਾਰ ਨੂੰ ਕਿਹਾ ਜਾਂਦਾ? ਨਾਦਰ ਸ਼ਾਹ ਦੀ ਵਾਰ ਨੂੰ ਨਹੀਂ ਕਿਹਾ ਜਾਂਦਾ, ਚੰਡੀ ਦੀ ਵਾਰ ਨੂੰ ਕਿਹਾ ਜਾਂਦਾ। ਪਟਨਾ ਸਾਹਿਬ ਦੇ ਵਿੱਚ ਤੋਸ਼ਾਖਾਨਾ ਦੇ ਵਿੱਚ ਇੱਕ ਬੀੜ ਪਈ ਆ, ਉਹਦੇ ਵਿੱਚ ਇਹਦੀ ਜਿਹੜੀ ਚੰਡੀ ਦੀ ਵਾਰ ਆ ਉਹਨੂੰ ਕਿੰਨੇ ਅਧਿਆਇਆਂ ਦੇ ਵਿੱਚ ਵੰਡਿਆ ਗਿਆ? ਛੇ। ਪਹਿਲੇ ਅਧਿਆਇ ਦੇ ਵਿੱਚ ਉਹਨਾਂ ਨੇ ਨਾ ਮਹਿਕਾਸੁਰ ਦੇ ਵੱਧ ਤੱਕ ਕਿੰਨੇ ਛੰਦਾਂਕ ਬਣਾਏ ਨੇ? ਇੱਕ ਤੋਂ ਲੈ ਕੇ ਵੀਹ ਤੱਕ। ਪਰ ਆਪਾਂ ਕੀ ਪੜਿਆ ਸੀ? ਸੱਤ ਤੋਂ ਵੀਹ, ਬਸ ਉਹਨਾਂ ਨੇ ਸਿੱਧਾ ਇੱਕ ਤੋਂ ਹੀ ਲਿਖਤਾ। ਫੇਰ ਅਧਿਆਇ ਦੂਜੇ ਦੇ ਵਿੱਚ ਉਹਨਾਂ ਨੇ ਕੀ ਦੱਸਿਆ ਹੋਇਆ ਵੀ ਧੂਮ ਲੋਚਨ ਆਉਂਦਾ ਹਨਾ, ਉਹਦਾ ਵਰਣਨ ਹੈਗਾ ਰਾਜੇ ਛੰਦਾਕ ਇੱਕੀ ਤੋਂ ਲੈ ਕੇ ਉਨੱਤੀ ਤੱਕ। ਫਿਰ ਅਧਿਆਇ ਤੀਜੇ ਦੇ ਵਿੱਚ ਚੰਡ ਤੇ ਮੁੰਡ ਆਉਂਦੇ ਆ ਤੇ ਉਹ ਆਉਂਦੇ ਆ ਤੀਹ ਤੋਂ ਬੱਤੀ। ਫਿਰ ਕਹਿੰਦੇ ਅਧਿਆਇ ਚੌਥੇ ਦੇ ਵਿੱਚ ਸ਼ਰਨਵਤ ਬੀਜ ਨੂੰ ਇੱਕ ਨਾਮ ਹੋਰ ਵੀ ਦਿੰਦੇ ਆ, ਰਕਤ ਬੀਜ ਵੀ ਕਹਿ ਦਿੰਦੇ ਆ, ਇਸ ਰਾਖਸ਼ ਦਾ ਇੱਕ ਨਾਮ ਹੋਰ ਆ। ਸੋ ਉਹ ਹੈਗਾ ਤੁਹਾਨੂੰ ਮੈਂ ਦੱਸਿਆ ਹੀ ਆ ਤੇਤੀ ਤੋਂ ਤਰਤਾਲੀ। ਫਿਰ ਜਿਹੜਾ ਪੰਜਵਾਂ ਅਧਿਆਇ ਆ ਉਹਦੇ ਵਿੱਚ ਕੌਣ ਆਉਂਦਾ ਗਾ? ਨਿਸ਼ੁੰਭ ਆਉਂਦਾ ਚੁਤਾਲੀ ਤੋਂ ਪੰਜਾਹ। ਤੇ ਫਿਰ ਸਾਨੂੰ ਪਤਾ ਹੀ ਆ ਛੇਵੇਂ ਦੇ ਵਿੱਚ ਕੌਣ ਆਊਗਾ? ਸ਼ੁੰਭ ਆਊਗਾ ਤੇ ਇਕਵੰਜਾ ਤੋਂ। ਸੋ ਇਹ ਉਹਦੇ ਅਕੋਰਡਿੰਗ ਆ, ਬਟ ਜਿਵੇਂ ਤੁਹਾਨੂੰ ਮੈਂ ਬੋਡੀਆਂ 'ਚ ਪੜਾਇਆ ਤੁਸੀਂ ਉਵੇਂ ਯਾਦ ਰੱਖਣਾ। ਬਟ ਜਿਹੜੀ ਇਹ ਇੱਕ ਬੀੜ ਪਈ ਆ ਉਹਦੇ ਵਿੱਚ ਇਦਾਂ ਵੰਡ ਕੀਤੀ ਹੋਈ ਆ, ਛੰਦਾਕ ਦਿੱਤੇ ਹੋਏ ਆ। ਹਾਂਜੀ, ਕੁੱਲ ਤੁਕਾਂ ਕਿੰਨੀਆਂ ਨੇ ਚੰਡੀ ਦੀ ਵਾਰ ਦੀਆਂ? ਤਿੰਨ ਸੌ ਉਣੰਜਾ। ਡਾਕਟਰ ਜੀਤ ਸਿੰਘ ਸ਼ੀਤਲ ਕਹਿੰਦੇ ਆ ਇਹ ਵਾਰ ਪੰਜਾਬੀ ਵੀਰ ਕਾਵਿ ਦੀ ਸਭ ਤੋਂ ਲੰਬੇਰੀ ਅਤੇ ਪਕੇਰੀ ਰਚਨਾ ਹੈ, ਜੋ ਇੰਨਾ ਰਸ ਹੈ ਇਹਦੇ ਵਿੱਚ ਵੀਰ ਰਸ ਕਿ ਮਰੇ ਬੰਦੇ ਨੂੰ ਵੀ ਕੀ ਕਰ ਸਕਦੀ ਆ? ਜਿੰਦਾ ਕਰ ਸਕਦੀ ਆ। ਸੋ ਇਹ ਕੋਟੇਸ਼ਨ ਪਾ ਕੇ ਤੁਹਾਨੂੰ ਪੁੱਛ ਸਕਦੇ ਆ ਕਿਹੜੀ ਵਾਰ ਬਾਰੇ ਆ, ਕਿਹਦੀ ਕੋਟੇਸ਼ਨ ਆ, ਤਾਂ ਤੁਸੀਂ ਆਨਸਰ ਕਰੋਗੇ ਜੀਤ ਸਿੰਘ ਸ਼ੀਤਲ। ਅੱਗੇ ਮੈਂ ਤੁਹਾਨੂੰ ਕਿਹਾ ਵੀ ਇਹਦੇ ਕਿੰਨੇ ਬੰਦ ਨੇ ਰਾਜੇ, ਦੱਸੋ? ਪਚਵੰਜਾ। ਹੁਣ ਆਪਾਂ ਦੇਖਦੇ ਹਾਂ ਬੰਦ ਦੇ ਮੁਤਾਬਕ ਪਹਿਲੇ ਦੋ ਬੰਦਾਂ ਦੇ ਵਿੱਚ ਕੀ ਆ ਰਾਜੇ? ਮੰਗਲਾਚਰਨ। ਤੀਸਰੇ ਤੋਂ ਲੈ ਕੇ ਚੌਥੇ ਬੰਦ ਤੱਕ ਕੀ ਹੈਗਾ? ਸ਼ੰਕਾ ਪੱਖ। ਦੱਸੋ ਸ਼ੰਕਾ ਪੱਖ 'ਚ ਕੀ ਹੁੰਦਾ?
ਲੜਾਈ ਦੇ ਕਾਰਨ ਦੱਸੇ ਜਾਂਦੇ ਹੁੰਦੇ ਆ ਵੀ ਇਹ ਲੜਾਈ ਹੋਈ ਕਿਉਂ ਆ, ਵੀ ਕਿਹਨੂੰ ਹੰਕਾਰ ਹੋ ਗਿਆ ਸੀ, ਕਿ ਸਾਰਾ ਕੁਛ ਹੈ ਨਾ, ਜਾਂ ਉਹ ਜਿਹੜੀ ਸਾਡੇ ਕੋਲ ਕਲ ਤੇ ਨਾਰ ਦਾ ਝਗੜਾ ਹੋਇਆ, ਉਦਾਂ ਇੱਕ ਸਟਾਰਟਿੰਗ ਕੀਤੀ ਹੋਈ ਆ, ਉਹ ਹੈਗਾ ਸਾਡੇ ਕੋਲੇ ਸ਼ੰਕਾ ਪੱਖ।
ਕਾਰਨ ਦੱਸੇ ਜਾਂਦੇ ਆ ਜੀ।
ਫਿਰ ਰਾਜੇ ਚੌਥੇ ਬੰਦ ਤੋਂ ਲੈ ਕੇ ਤਰਵੰਜਵੇਂ ਬੰਦ ਤੱਕ ਪੂਰਾ ਸੰਘਰਸ਼ ਪੱਖ ਆ, ਮਤਲਬ ਪੂਰੀ ਕੀ ਹੁੰਦੀ ਆ? ਲੜਾਈ ਹੁੰਦੀ ਆ। ਕਿੰਨਵੇਂ ਬੰਦ ਤੱਕ? ਤਰਵੰਜਵੇਂ ਤੱਕ, ਹਨਾ। ਸੋ ਚੁਰੰਜਵੇਂ ਬੰਦ ਦੇ ਵਿੱਚ ਕੀ ਹੈਗਾ ਸਾਡੇ ਕੋਲੇ? ਸਮਾਧਾਨ। ਸਮਾਧਾਨ ਦਾ ਕੀ ਮਤਲਬ ਹੁੰਦਾ? ਵੀ ਕਿਹੜਾ ਜਿੱਤਿਆ ਤੇ ਕਿਹੜਾ ਹਾਰਿਆ। ਸਾਨੂੰ ਪਤਾ ਹੀ ਆ ਕੌਣ ਜਿੱਤਿਆ, ਨਾਇਕਾ ਜੋ ਕਿ ਦੁਰਗਾ ਹੈਗੀ ਆ। ਤੇ ਪਚਵੰਜਵੇਂ ਬੰਦ ਦੇ ਵਿੱਚ ਕੀ ਹੈਗਾ? ਮਹੱਤਵ। ਮਹੱਤਵ ਸਾਨੂੰ ਪਤਾ ਹੀ ਆ, ਹਨਾ। ਛੇ ਨੰਬਰ ਜਿਹੜਾ ਬੰਦ ਆ ਰਜੇ, ਉਹਦੇ ਵਿੱਚ ਕੀ ਹੈਗਾ?
ਦੋਹਰਾ ਜੀ।
ਦੋਹਰਾ। ਇਹ ਨੋਟ ਕਰ ਲਓ, ਕੁਐਸਚਨ ਬਣ ਸਕਦਾ ਵੀ ਦੋਹਰਾ ਕਿੰਨਵੇਂ ਨੰਬਰ ਤੇ ਆ, ਕਿਹੜੇ ਬੰਦ ਦੇ ਵਿੱਚ ਆ? ਛੇਵੇਂ ਨੰਬਰ ਤੇ ਆ। ਅੱਗੇ ਦੇਖੋ ਜੀ, ਹੁਣ ਵਾਰ ਆ ਜਿਹੜੀ, ਅਬ ਮੈਂ ਤੁਹਾਨੂੰ ਕੀ ਲਿਖਾਇਆ? ਪੰਜਾਬੀ ਭਾਸ਼ਾ, ਹਨਾ, ਕਾਹਦੇ ਵਿੱਚ ਲਿਖੀ ਗਈ ਆ? ਪੰਜਾਬੀ ਦੇ ਵਿੱਚ। ਪਰ ਜਿਹੜੇ ਸਾਡੇ ਵਿਦਵਾਨ ਨੇ ਉਹ ਅਲੱਗ-ਅਲੱਗ ਰਾਵਾਂ ਦਿੰਦੇ ਆ ਵੀ ਤੁਹਾਨੂੰ ਪੁੱਛਣਗੇ ਮਲਵਈ ਭਾਸ਼ਾ ਦੇ ਵਿੱਚ ਕਿਹੜਾ ਵਿਦਵਾਨ ਮੰਨਦਾ ਵੀ ਜਿਹੜੀ ਚੰਡੀ ਦੀ ਵਾਰ ਆ ਉਹ ਮਲਵਈ ਭਾਸ਼ਾ ਦੇ ਵਿੱਚ ਆ। ਸੋ ਉਹ ਆਪਾਂ ਦੇਖਦੇ ਆ ਕੌਣ ਕੀ ਮੰਨਦਾ। ਕਿਰਪਾਲ ਸਿੰਘ ਕਸੇਲ, ਪਰਮਿੰਦਰ ਸਿੰਘ ਜਿਹੜੇ ਇਹ ਹੈਗੇ ਆ, ਇਹਨਾਂ ਨੇ ਸਾਹਿਤ ਦਾ ਇਤਿਹਾਸ ਲਿਖਿਆ ਹਨਾ, ਉਸ ਬੁੱਕ ਦੇ ਵਿੱਚ ਇਹ ਕਹਿੰਦੇ ਆ ਵੀ ਜਿਹੜੀ ਚੰਡੀ ਦੀ ਵਾਰ ਆ ਉਹ ਕਾਹਦੇ ਵਿੱਚ ਆ? ਨਰੋਲ ਪੰਜਾਬੀ ਦੇ ਵਿੱਚ, ਜੇ ਇਹਨਾਂ ਦੇ ਅਕੋਰਡਿੰਗ ਪੁੱਛ ਲਿਆ। ਜਗਜੀਤ ਸਿੰਘ ਕਹਿੰਦੇ ਆ ਵੀ ਲਹਿੰਦੀ ਭਾਸ਼ਾ ਦੇ ਵਿੱਚ ਆ। ਤੇ ਸ਼ਮਸ਼ੇਰ ਸਿੰਘ ਅਸ਼ੋਕ ਆ ਜਿਹੜੇ, ਉਹ ਪਹਿਲਾਂ ਤਾਂ ਕਹਿੰਦੇ ਸੀ ਵੀ ਪੁਰਾਣੀ ਪੰਜਾਬੀ ਦੇ ਵਿੱਚ ਆ, ਪਰ ਬਾਅਦ ਦੇ ਵਿੱਚ ਉਹ ਬਦਲ ਗਏ, ਠੀਕ ਹੈ। ਬਾਅਦ ਦੇ ਵਿੱਚ ਕੀ ਕਹਿੰਦੇ ਉਹ? ਵੀ ਮਲਵਈ ਭਾਸ਼ਾ ਦੇ ਵਿੱਚ ਆ। ਸੋ ਇਹਨੂੰ ਅੰਡਰਲਾਈਨ ਕਰ ਲਿਓ, ਇੰਪੋਰਟੈਂਟ ਆ ਵੀ ਮਲਵਈ ਭਾਸ਼ਾ। ਪਰ ਪਹਿਲਾਂ ਉਹਨਾਂ ਨੇ ਕੀ ਕਿਹਾ ਸੀ? ਪੁਰਾਣੀ ਪੰਜਾਬੀ ਦੇ ਵਿੱਚ ਆ। ਬਾਅਦ ਚ ਪਤਾ ਨਹੀਂ ਉਹਨੂੰ ਉਹਨਾਂ ਨੂੰ ਕਿਉਂ ਐਵੇਂ ਲੱਗਿਆ, ਫਿਰ ਬਾਅਦ ਚ ਸਟੇਟਮੈਂਟ ਦੇਤੀ ਵੀ ਕਿਹੜੀ ਭਾਸ਼ਾ ਦੇ ਵਿੱਚ ਆ? ਮਲਵਈ। ਪ੍ਰੀਤਮ ਸਿੰਘ ਕਹਿੰਦੇ ਆ ਵੀ ਪੰਜਾਬੀ ਤਾਂ ਹੈਗੀ ਆ, ਬਟ ਜ਼ਿਆਦਾ ਪ੍ਰਭਾਵ ਕਾਹਦਾ ਗਾ? ਬ੍ਰਿਜ ਪ੍ਰਭਾਵਿਤ ਪੰਜਾਬੀ ਆ, ਕਿਉਂਕਿ ਸਾਰੀਆਂ ਰਚਨਾਵਾਂ ਕਾਹਦੇ ਚ ਆ? ਬ੍ਰਿਜ ਦੇ ਵਿੱਚ ਆ, ਤੇ ਇੱਕਦਮ ਕੋਈ ਪੰਜਾਬੀ ਚ ਲਿਖੂਗਾ ਤਾਂ ਪ੍ਰਭਾਵਿਤ ਤਾਂ ਉਦਾਂ ਦਾ ਹੋਊਗਾ ਹੀ, ਸ਼ਬਦ ਹੈਗੇ ਆ, ਤੁਹਾਨੂੰ ਵੀ ਕਈ ਸ਼ਬਦ ਸਮਝ ਨਹੀਂ ਆਉਣੇ ਜੇ ਤੁਸੀਂ ਪੜ੍ਹੋਗੇ। ਸੋ ਬ੍ਰਿਜ ਪ੍ਰਭਾਵਿਤ ਪੰਜਾਬੀ ਕੌਣ ਕਹਿੰਦਾ? ਪ੍ਰੀਤਮ ਸਿੰਘ। ਗੋਪਾਲ ਸਿੰਘ ਦਰਦੀ ਕੀ ਕਹਿੰਦੇ ਆ ਵੀ ਨਹੀਂ, ਬ੍ਰਿਜ ਨਹੀਂ ਹੈਗੀ, ਠੇਠ ਕੇਂਦਰੀ ਪੰਜਾਬੀ, ਮਾਝੀ ਆ ਜਿਹੜੀ ਉਹਦੇ ਵਿੱਚ ਠੇਠ ਕੇਂਦਰੀ ਪੰਜਾਬੀ ਆ। ਜੀ ਐਲ ਸ਼ਰਮਾ ਕੀ ਕਹਿੰਦੇ ਆ? ਕਹਿੰਦੇ ਮਾਝੀ ਵੀ ਆ, ਲਹਿੰਦੀ ਵੀ ਆ ਤੇ ਬ੍ਰਿਜ ਵੀ ਆ, ਕਹਿੰਦਾ ਤਿੰਨੇ ਹੀ ਮਿਕਸ ਨੇ, ਤਿੰਨੇ ਭਾਸ਼ਾਵਾਂ ਦਾ ਮੇਲ। ਕੌਣ ਕਹਿੰਦਾ? ਜੀ ਐਲ ਸ਼ਰਮਾ। ਮਾਝੀ ਵੀ ਆ, ਲਹਿੰਦੀ ਵੀ ਆ ਤੇ।
ਅੱਗੇ ਹੁਣ ਕੁਛ ਇਹਦੀਆਂ ਪ੍ਰਸਿੱਧ ਪੰਕਤੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਪੁੱਛ ਸਕਦੇ ਆ ਵੀ ਕਿੱਥੋਂ ਲਈਆਂ ਗਈਆਂ ਨੇ, ਕਿਹੜੀ ਵਾਰ ਦੇ ਵਿੱਚੋਂ, ਨਾਦਰ ਸ਼ਾਹ ਦੀ ਵਾਰ ਜਾਂ ਚੰਡੀ ਦੀ ਵਾਰ। ਸੋ ਦੇਖ ਲਓ। ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਖੋਹ ਲਈ ਠੁਕਰਾਈ ਸਾਤੇ ਰਾਖਸ਼ਾਂ, ਦੁਰਗਾ ਹੱਸੀ ਹੜਹੜਾਏ। ਜਦੋਂ ਇੰਦਰ ਆਇਆ ਸੀ ਨਾ ਉਹਦੇ ਕੋਲੇ, ਮਤਲਬ ਕਿ ਵੀ ਹਾਂ, ਉਹ ਕਹਿੰਦੀ ਵੀ ਤੁਸੀਂ ਮਰਦ ਹੋ ਕੇ ਤੁਹਾਡੇ ਤੋਂ ਵੀ ਮਤਲਬ ਕਿ ਉਹ ਰਾਜ ਖੋਹ ਕੇ ਲੈ ਗਏ, ਉਹ ਹੱਸੀ ਸੀਗੀ ਉਹਨਾਂ ਤੇ। ਤਾਂ ਉਹ ਲਾਈਨ ਹੈਗੀ ਆ, ਇੰਦਰ ਜਿਹਾ ਦਿਉਂਤਾ ਮੈਥੋਂ ਭੱਜਿਆ, ਰਾਖਸ਼ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਸ ਰਣ ਕੱਜਿਆ, ਰਾਖਸ਼ ਰਣੋਂ ਨਾ ਭੱਜਣ ਰੋਹੇ ਰੋਹਿਲੇ, ਤਨ ਤਨ ਕੈਬਰ। ਕੈਬਰ ਕੀ ਹੁੰਦੇ ਆ? ਤੀਰ। ਤਨ ਤਨ ਕੈਬਰ ਛੱਡਣ ਦੁਰਗਾ ਸਾਹਮਣੇ। ਸੋ ਇਹ ਤੁਹਾਡੀਆਂ ਜਿਹੜੀਆਂ ਕੁਛ ਪੰਕਤੀਆਂ ਨੇ ਜਿਹੜੀਆਂ ਪੁੱਛ ਸਕਦੇ ਆ, ਠੀਕ ਹੈ। ਸੋ ਇਹ ਹੋ ਗਈ ਸਾਡੀ ਚੰਡੀ ਦੀ ਵਾਰ। ਅਗਲੀ ਕਲਾਸ ਦੇ ਵਿੱਚ ਆਪਾਂ ਪੜਾਂਗੇ ਨਾਦਰ ਸ਼ਾਹ, ਤੇ ਨਾਦਰ ਸ਼ਾਹ ਨੇ ਕਾਹਦੀ ਵਾਰ ਲਿਖੀ ਆ?
ਨਜਾਬਤ।
ਨਜ਼ਾਬਤ ਦੀ ਵਾਰ ਲਿਖੀ ਆ, ਉਹ ਆਪਾਂ ਅਗਲੀ ਕਲਾਸ 'ਚ ਪੜਾਂਗੇ।